ਸ਼ਲੋਕ ਮਹੱਲਾ ਤੀਜਾ। ਹਉਮੈ ਵਿੱਚ ਜਗ ਮੂਆ ਮਰਦੋ ਮਰਦਾ ਜਾਏ, ਜਿਚਰ ਵਿੱਚ ਦਮ ਹੈ ਤਿਚਰ ਨਾ ਚੇਤਈ, ਕੇ ਕਰੇਗ ਅੱਗੇ ਜਾਏ।
ਹੰਕਾਰ ਦੇ ਵਿੱਚ ਜਗ ਫਸਿਆ ਹੋਇਆ ਹੈ, ਮਰਦਾ ਹੀ ਮਰਦਾ ਚਲਿਆ ਜਾਂਦਾ ਹੈ, ਜੰਮੀ ਜਾਂਦਾ ਮਰੀ ਜਾਂਦਾ, ਜੰਮੀ ਜਾਂਦਾ ਮਰੀ ਜਾਂਦਾ। ਹੰਕਾਰ ਛੱਡਦਾ ਨਹੀਂ ਤੇ ਜੰਮਣ ਮਰਨ ਮੁੱਕਦਾ ਨਹੀਂ।
ਠੀਕ ਹੈ ਜੀ। ਜਿਚਰ ਵਿੱਚ ਦਮ ਹੈ ਤਿਚਰ ਨਾ ਚੇਤਈ, ਕੇ ਕਰੇਗ ਅੱਗੇ ਜਾਏ।
ਉਹ ਅੱਗੇ ਜਾ ਕੇ ਕੀ ਕਰੂਗਾ ਕਮਲਾ? ਜਿੰਨਾ ਚਿਰ ਅੱਗੇ ਸਾਹ ਚੱਲਦਾ ਓਨਾ ਚਿਰ ਤਾਂ ਚੇਤਦਾ ਨਹੀਂ, ਜਾਗਦਾ ਨਹੀਂ ਹੈ। ਫਿਰ ਅੱਗੇ ਜਵਾਬ ਕੀ ਦਊ, ਕੀ ਕਰੂਗਾ ਅੱਗੇ ਜਾ ਕੇ, ਸਮਝ ਨਹੀਂ ਆਉਂਦੀ। ਜਿਹੜੇ ਨੂੰ ਟਾਈਮ ਮਿਲਿਆ ਸੀ ਉਹ ਤਾਂ ਅਜਾਈ ਗੁਆਤਾ, ਅੱਗੇ ਹੁਣ ਕੀ ਜਵਾਬ ਦਊ, ਕੀ ਕਹੂਗਾ, ਕੀ ਕਰੂਗਾ?
ਠੀਕ ਹੈ ਜੀ। ਗਿਆਨੀ ਹੋਏ ਸੋ ਚੇਤਨ ਹੋਏ, ਅਗਿਆਨੀ ਅੰਧ ਕਮਾਏ।
ਜੇ ਗਿਆਨੀ ਮੰਨੀਏ ਉਹਨੂੰ, ਗਿਆਨੀ ਹੋਏ, ਆਪਣੇ ਆਪ ਨੂੰ ਤਾਂ ਗਿਆਨੀ ਸਾਰੇ ਹੀ ਮੰਨਦੇ ਨੇ। ਗਿਆਨੀ ਹੋਏ ਤਾਂ ਚੇਤਨ ਹੋਏ, ਚੇਤਨ ਹੋਏ ਤਾਂ ਗਿਆਨੀ ਹੋਏ, ਕੋਈ ਗੱਲ ਹੋ ਗਈ। ਚੇਤਨ ਰਹਿੰਦਾ, ਹਰ ਵਕਤ ਜਾਗਦਾ ਰਹਿੰਦਾ, ਚੇਤਨ ਰਹਿੰਦਾ ਆਪਣੇ ਕੰਮ ਤੋਂ। ਇੱਕ ਸਕਿੰਟ ਇੱਕ ਸਾਹ ਨਹੀਂ ਅਜਾਈ ਜਾਣ ਦਿੰਦਾ ਗਿਆਨੀ ਤੋਂ।
ਇਹਨਾਂ ਟਿੱਪੀ ਲਾਈ ਹੋਈ ਹੈ, ਗਿਆਨੀ ਹੋਏ ਸੋ ਚੇਤਨ ਹੋਏ ਹੋਊਗਾ ਕਿ ਚੇਤਨ ਹੋਏ ਹੋਏਗਾ?
ਚੇਤਨ, ਚੇਤਨ ਲੱਭਦਾ, ਚੇਤਨ ਨਹੀਂ ਹੁੰਦਾ।
ਅੱਛਾ ਜੀ। ਗਿਆਨੀ ਹੋਏ ਸੋ ਚੇਤਨ ਹੋਏ, ਅਗਿਆਨੀ ਅੰਧ ਕਮਾਏ।
ਅਗਿਆਨੀ ਅੰਧ ਕਮਾਏ, ਅਗਿਆਨੀ ਦੇ ਅੰਧ ਕਮਾਉਣਾ ਹੀ ਹੈ। ਅਗਿਆਨੀ ਨੇ ਤਾਂ ਵਿਚਾਰੇ ਨੇ ਅੰਨ੍ਹਾ Guru ਧਾਰਨ ਕਰ ਲਿਆ, ਜਿਹਨੇ Guru ਹੈ ਅੰਨ੍ਹਾ ਹੈ, ਉਹਨੇ ਕਮਾਈ ਵੀ ਅੰਨ੍ਹੀ ਹੋ ਕਰਨੀ।
ਠੀਕ ਹੈ ਜੀ। Nanak ਇੱਥੇ ਕਮਾਵੇ ਸੋ ਮਿਲੈ, ਅੱਗੇ ਪਾਏ ਜਾਏ।
Nanak ਕਹਿੰਦਾ ਜੋ ਇੱਥੇ ਕਮਾਊਗਾ ਉਹੀ ਮਿਲਣਾ, ਜੋ ਸੱਚ ਕਮਾ ਲੂਗਾ ਇੱਥੇ, ਸੱਚ ਸਮਝ ਲੂਗਾ ਇੱਥੇ, ਉਹ ਅੱਗੇ ਨਾਲ ਚਲਿਆ ਜਾਣਾ ਤੇਰੇ, ਅੱਗੇ ਪਾਏ ਜਾਏ, ਅੱਗੇ ਜਾ ਕੇ ਪ੍ਰਾਪਤੀ ਹੋ ਜਾਂਦੀ ਹੈ ਉਹਦੀ। ਲੈ ਬਈ ਇਹਨਾਂ ਕੁਛ ਲੈ ਕੇ ਆਇਆ ਇਹ।
ਠੀਕ ਹੈ ਜੀ। ਮਹੱਲਾ ਤੀਜਾ। ਧੁਰ ਖਸਮੈ ਕਾ ਹੁਕਮ ਪਿਆ, ਵਿਣ ਸਤਿਗੁਰ ਚੇਤਿਆ ਨਾ ਜਾਏ। ਸਤਿਗੁਰ ਮਿਲਿਆ ਅੰਤਰ ਰਵ ਰਹਿਆ, ਸਦਾ ਰਹਿਆ ਲਿਵ ਲਾਏ।
ਹੁਕਮ ਕੀ ਹੋਇਆ ਸਤਿਗੁਰ ਖਸਮ ਦਾ? ਬਿਨ ਸਤਿਗੁਰ ਚੇਤਿਆ ਨਾ ਜਾਏ, ਸਤਿਗੁਰ ਤੇ ਬਿਨਾਂ ਚੇਤਿਆ ਨਹੀਂ ਜਾਣਾ। ਕੱਲੇ ਟੱਕਰਾਂ ਨਾ ਮਾਰੋ, ਛੱਡ ਦੋ ਮਾਲਾ, ਉਹ ਛੱਡ ਦੋ ਸਮਾਧੀ ਵਾਲਿਓ, ਸਮਾਧੀ ਨਹੀਂ ਚੇਤਿਆ ਜਾਣਾ ਸਤਿਗੁਰ ਤੇ ਬਿਨਾਂ। ਪਹਿਲਾਂ ਸਤਿਗੁਰ ਖੋਜ ਲਓ, ਸਤਿਗੁਰ ਸਮਝ ਲਓ ਕੀ ਹੁੰਦਾ। ਸਤਿਗੁਰ ਤੋਂ ਬਿਨਾਂ ਕੁਛ ਵੀ ਪ੍ਰਾਪਤੀ ਨਹੀਂ ਹੋਣੀ, ਪਰ ਨਹੀਂ ਮੰਨਦੇ, ਨਹੀਂ ਸੁਣਦੇ। ਫਰਮਾਨ ਦਰਗਹਿ ਦਾ ਹੋਇਆ ਹੋਇਆ ਆ, ਫਰਮਾਨ ਦੇ ਦਰਗਹਿ ਉਹ ਸਤਿਗੁਰ ਨਾਲ ਇੱਕ ਹੋ ਕੇ ਗੱਲ ਤਾਂ ਦੂਆ ਪੈਰ ਤਾਂ ਇੱਕ ਹੈ, ਇੱਕ ਪੈਰ ਗਾਹਾਂ ਕਿਵੇਂ ਚੱਲੂ, ਦੂਆ ਪੈਰ ਸਤਿਗੁਰ ਹੈ। ਸਤਿਗੁਰ ਅੱਗੇ ਚੱਲੂ, ਪਿਛਲਾ ਪੈਰ ਪਿੱਛੇ ਚੱਲੂ, ਤਾਂ ਗਾਂਹ ਵੱਧ ਸਕੋਗੇ। ਪਹਾੜ ਦੀ ਚੜ੍ਹਾਈ ਚੜ੍ਹੀ ਕੋਈ ਮਜ਼ਾਕ ਹੈ।
ਸਤਿਗੁਰ ਮਿਲਿਆ ਅੰਤਰ ਰਵ ਰਹਿਆ, ਸਦਾ ਰਹਿਆ ਲਿਵ ਲਾਏ।
ਜੇ ਸਤਿਗੁਰ ਮਿਲੇ ਅੰਦਰ ਰੱਬ ਰਿਹਾ, ਅੰਦਰੇ ਹੈ ਸਤਿਗੁਰ, ਸਤਿਗੁਰ ਕਿਤੇ ਬਾਹਰ ਹੈ? ਉਹ ਅੰਦਰੇ ਹੈ ਸਤਿਗੁਰ, ਅੰਤਰਾਤਮਾ ਦੀ ਆਵਾਜ਼ ਅੰਦਰੇ ਹੈ। ਮਿਲਿਆ ਤਾਂ ਰੱਬ ਰਿਹਾ, ਜਿਹਨੂੰ ਮਿਲ ਗਿਆ ਉਹ ਉਹਦੇ ਨਾਲ ਲੀਨ ਹੋ ਗਿਆ, ਅੰਤਰਾਤਮਾ ਦੀ ਆਵਾਜ਼ ਬਣ ਗਿਆ, ਉਹਦੀ ਰਜਾ ਵਿੱਚ ਚੱਲਣ ਲੱਗ ਗਿਆ। ਜਿੱਥੇ ਕਿਰਪਾ ਹੋ ਗਈ ਉਹੀ ਉਹਦੀ ਰਜਾ ਵਿੱਚ ਹੋ ਗਿਆ।
ਠੀਕ ਹੈ ਜੀ। ਸਦਾ ਰਹਿਆ ਲਿਵ ਲਾਏ।
ਸਤਿਗੁਰ ਦੀ ਆਵਾਜ਼ ਦੇ ਵਿੱਚ ਲਿਵ ਰਹੂ, ਸਤਿਗੁਰ ਦਾ ਭਾਣਾ ਜਿਹੜਾ ਹੁਕਮ ਉਹਦੇ ਵਿੱਚ ਲਿਵ ਰਹੂ, ਉਹਦੇ ਵਰਗੀ ਚੀਜ਼ ਬਾਹਰ ਹੈ ਉਹਦੀ ਹੋਰ ਕੋਈ ਚੀਜ਼। ਹੈਰਾਨ ਹੋ ਜੂ ਉਹ ਦੇਖ ਕੇ ਵੀ ਮੈਂ ਤਾਂ ਭੁੱਲਿਆ ਹੀ ਰਿਹਾ, ਮੇਰੇ ਤਾਂ ਅੰਦਰ ਖਜ਼ਾਨਾ ਹੀਰੇ ਜਵਾਹਰਾਤ ਦਾ, ਮੈਂ ਬਾਹਰ ਕੌਡੀਆਂ ਡੋਲਦਾ ਫਿਰਦਾ, ਮੈਂ ਕਮਲਾ ਨਹੀਂ ਤੇ ਹੋਰ ਕੀ ਸੀ, ਮੈਂ ਤਾਂ ਸਾਰੀ ਜ਼ਿੰਦਗੀ ਐਵੇਂ ਗਵਾ ਲਈ।
ਠੀਕ ਹੈ ਜੀ। ਦਮ ਦਮ ਸਦਾ ਸਮਾਲਦਾ, ਦਮ ਨਾ ਬਿਰਥਾ ਜਾਏ।
ਹਾਂ, ਹਰ ਸਾਹ ਹਰ ਦਮ ਸੰਭਾਲਦਾ, ਕੁਛ ਨਾ ਕੁਛ ਖੱਟਦਾ, ਕੁਛ ਨਾ ਕੁਛ ਪ੍ਰਾਪਤੀ ਕਰਦਾ, ਇੱਕਦਮ ਵੀ ਬਿਰਥਾ ਨਹੀਂ ਜਾਣ ਦਿੰਦਾ। ਸਾਸ ਸਾਸ ਸਿਮਰੋ ਗੋਬਿੰਦ ਫੇਰ ਕਰਦਾ ਇੱਧਰ ਜਦ ਪਤਾ ਲੱਗ ਜਾਂਦਾ।
ਠੀਕ ਹੈ ਜੀ। ਜਨਮ ਮਰਨ ਕਾ ਭਉ ਗਿਆ, ਜੀਵਨ ਪਦਵੀ ਪਾਏ।
ਜਨਮ ਮਰਨ ਦਾ ਤਾਂ ਬਹੁਤ ਡਰੇ ਸੀਗਾ, ਜਨਮ ਮਰਨ ਹੁੰਦਾ ਹੀ ਨਹੀਂ। ਰਜਾਇਆ ਹੋਇਆ ਤਾਂ ਪੰਡਤ ਦਾ ਜਨਮ ਮਰਨ ਦਾ ਭਉ ਸੀ, ਡਰ ਚਲਿਆ ਗਿਆ, ਜੀਵਨ ਪਦਵੀ ਪਾਏ, ਜੀਵਨ ਪਦਵੀ ਪ੍ਰਾਪਤ ਕਰ ਲਈ।
ਠੀਕ ਹੈ ਜੀ। Nanak ਇਹ ਮਰਤਬਾ ਤਿਸ ਨੂੰ ਦੇ, ਜਿਸ ਨੂੰ ਕਿਰਪਾ ਕਰੇ ਰਜ਼ਾਏ।
Nanak ਕਹਿੰਦਾ ਇਹ ਮਰਤਬਾ ਜਿਹੜਾ ਹੈਗਾ, ਇਹ ਪਦਵੀ ਮਰਤਬਾ ਪਦਵੀ ਨੂੰ ਕਹਿੰਦੇ ਨੇ ਨਾ, ਇਹ ਪਦਵੀ ਉਹਨੂੰ ਮਿਲਦੀ ਹੈ ਭਾਈ ਜਿਸ ਤੇ ਕਿਰਪਾ ਕਰੇ ਰਜਾਏ।
ਜਿਸ ਤੇ ਰਜਾ ਵਾਲਾ ਕਿਰਪਾ ਕਰੇ ਹੈ ਜੀ।
ਹਾਂ, ਜਿਹਦੇ ਤੇ ਆਪ ਪਰਮੇਸ਼ਰ ਕਿਰਪਾ ਕਰੇ ਉਹ ਮਿਲਦਾ ਹੈ, ਹਰੇਕ ਨੂੰ ਨਹੀਂ ਮਿਲਦਾ।
ਠੀਕ ਹੈ ਜੀ। ਪੌੜੀ। ਆਪੇ ਦਾਨਾ ਬੀਨਿਆ, ਆਪੇ ਪ੍ਰਧਾਨਾ, ਆਪੇ ਰੂਪ ਦਿਖਾਲਦਾ, ਆਪੇ ਲਾਏ ਧਿਆਨ।
ਆਪੇ ਦਾਨਾ ਹੈ, ਦਾਨਾ ਦਾ ਮਤਲਬ ਬੀਜ ਨਹੀਂ ਹੈ, ਦਾਨਾ ਆਦਮੀ ਹੋ ਗਿਆ ਦਾਨ, ਉਹਨੇ ਦੂਸਰੇ ਨੂੰ ਵੀ ਕੁਝ ਦੱਸ ਸਕਦਾ ਹੈ। ਦਾਨ ਉਹ ਹੈ ਜਿਹੜਾ ਦੂਸਰੇ ਨੂੰ ਵੀ ਕੋਈ ਰਾਹ ਹੈ ਚੰਗੇ ਮਾਰਗ ਪਾ ਸਕਦਾ,
ਦਾਨ ਦੇ ਸਕਦਾ ਹੈ ਜੀ,
ਨਾਮ ਦਾਨ ਦੇ ਸਕਦਾ।
ਆਪੇ ਦਾਨਾ ਬੀਨਿਆ।
ਬੀਨਾ ਬੀਨੇ ਨੇ ਆਪ ਸਮਝਿਆ ਪਹਿਲਾਂ, ਪਹਿਲਾਂ ਇਕੱਠਾ ਕੀਤਾ ਗਿਆਨ ਤਾਂ ਹੀ ਦੇ ਸਕਦਾ।
ਹਾਂਜੀ, ਠੀਕ ਹੈ ਜੀ। ਆਪੇ ਪ੍ਰਧਾਨਾ
ਆਪੇ ਪ੍ਰਧਾਨ, ਬਸ ਪ੍ਰਧਾਨ ਵੀ ਆਪੇ ਹੀ ਹੈ, ਪੰਜ ਪ੍ਰਧਾਨ ਪੰਜ ਪ੍ਰਧਾਨ ਬਣ ਗਿਆ, ਪ੍ਰਧਾਨਾਂ ਦੇ ਵਿੱਚ ਸ਼ਾਮਲ ਹੋ ਗਿਆ, ਪੰਚਾਂ ਵਿੱਚ ਸ਼ਾਮਲ ਹੋ ਗਿਆ, ਪ੍ਰਧਾਨਾਂ ਵਿੱਚ ਸ਼ਾਮਲ ਹੋ ਗਿਆ, ਉਪਦੇਸ਼ਕਾਂ ਦੇ ਵਿੱਚ ਸ਼ਾਮਲ ਹੋ ਗਿਆ, ਉਪਦੇਸ਼ਕ ਬਣ ਗਿਆ।
ਰੂਪ। ਠੀਕ ਹੈ ਜੀ। ਆਪੇ ਰੂਪ ਦਿਖਾਲਦਾ, ਆਪੇ ਲਾਏ ਧਿਆਨ।
ਆਪੇ ਰੂਪ ਦਿਖਾਉਂਦਾ, ਆਪੇ ਲਾਏ ਧਿਆਨ। ਕਈ ਰੂਪਾਂ ਦੇ ਵਿੱਚ ਦਰਸ਼ਨ ਕਰਾਉਂਦਾ, ਕਈ ਪ੍ਰਮਾਣ ਦੇ ਦੇ ਕੇ, ਕਈ ਰੂਪ ਦੇਖ ਦੇਖ ਕੇ, ਜਿਵੇਂ ਆਪਣੇ ਦਿੱਤੇ ਹੋਏ ਨੇ, ਕਦੇ ਸੂਰਜ ਦਾ, ਕਦੇ ਚੰਦ ਦਾ, ਕਦੇ ਸੁਹਾਗੇ ਦਾ, ਰੂਪਾਂ ਦੇ ਵਿੱਚੋਂ ਦਰਸ਼ਨ ਕਰਾਉਂਦਾ, ਕੁਦਰਤ ਵਿੱਚੋਂ ਕਾਦਰ ਦਾ ਦਰਸ਼ਨ ਕਰਾਉਂਦਾ।
ਆਪੇ ਲਾਏ ਧਿਆਨ।
ਆਪੇ ਲਾਏ ਧਿਆਨ ਨਾਲ ਧਿਆਨ ਜੋੜ ਦਿੰਦਾ, ਆਪਣਾ ਧਿਆਨ ਤਾਂ ਜੁੜਿਆ ਹੋਇਆ, ਦੂਏ ਦਾ ਵੀ ਧਿਆਨ ਜੋੜ ਲੈਂਦਾ।
ਠੀਕ ਹੈ ਜੀ। ਆਪੇ ਮੋਨੀ ਵਰਤਦਾ, ਆਪੇ ਕਥੈ ਗਿਆਨਾ।
ਆਪੇ ਕਦੇ ਕਦੇ ਚੁੱਪ ਵੀ ਕਰ ਲੈਂਦਾ, ਮੋਦੀ ਵਰਤਦਾ, ਜਿੱਥੇ ਗਾਹਕ ਨਹੀਂ ਹੁੰਦੇ ਉੱਥੇ ਮੋਦੀ ਹੋ ਜਾਂਦਾ, ਚੁੱਪ ਹੋ ਜਾਂਦਾ। ਗਿਆਨ ਦੀ ਜਿਹੜੀ ਆਪਣੀ ਗੱਠੜੀ ਹੈ ਪਾਰਖੂ ਅੱਗੇ ਖੋਲੀ ਦੀ ਹੈ, ਨਹੀਂ ਪਟਣ ਨਹੀਂ ਪਾਰਖੂ ਨਹੀਂ ਗਾਹਕ ਨਹੀਂ ਬੋਲ, ਜਿੱਥੇ ਕੋਈ ਗਾਹਕ ਨਹੀਂ ਪਟ ਸ਼ਹਿਰ ਦੀ ਉਹ ਫਿੱਟੇ ਦੇ ਵਾਸਤੇ ਪਾਰਖੂ ਦੀ ਪਟਣ ਦੀ ਸ਼ਹਿਰ ਦੀ ਗਾਹਕ ਨਹੀਂ, ਉੱਥੇ ਬੋਲ ਨਹੀਂ ਪੈਣਾ। ਕਾਹਨੂੰ ਆਪਾਂ ਨੇ ਉਹ ਗੱਲੇ ਉੱਥੇ ਚੁੱਪੇ ਰਹੋ, ਉੱਥੇ ਮੈਂ ਬੋਲੀ ਬਣ ਜਾਂਦਾ ਹੈ। ਜਿੱਥੇ ਬੋਲੇ ਤੇ ਲਾਭ ਹੈ ਉੱਥੇ ਬੋਲਦਾ, ਜਿੱਥੇ ਬੋਲੇ ਤੇ ਲਾਭ ਨਹੀਂ ਉੱਥੇ ਨਹੀਂ ਬੋਲਦਾ, ਲੱਗੀ ਵੇਸਟ ਨਹੀਂ ਕਰਦਾ।
ਠੀਕ ਹੈ ਜੀ। ਕੌੜਾ ਕਿਸੇ ਨਾ ਲੱਗੇ ਹੀ ਸਭਨਾ ਹੀ ਭਾਨਾ।
ਲੱਗਣਾ ਤਾਂ ਚਾਹੀਦਾ ਨਹੀਂ ਕੌੜਾ, ਔਰ ਫਿਰ ਵੀ ਸਾਖਤ ਕੀ ਮੈਨੂੰ ਲੋ ਡਿੱਠੀ ਹੈ ਨਾ। ਇੱਥੇ ਤਾਂ ਗੁਰਮੁਖਾਂ ਦੀ ਉਹ ਗੱਲ ਹੈ, ਇੱਥੇ ਤਾਂ ਜਿਹੜਾ ਪਿੱਛੇ ਗਿਆ ਨਾ ਵੀ ਉਹ ਮੋਦੀ ਹੋ ਜਾਂਦਾ, ਮੋਦੀ ਤਾਂ ਹੋ ਜਾਂਦਾ ਵੀ ਕੌੜਾ ਨਾ ਲੱਗ ਜਵੇ ਕਿਸੇ ਨੂੰ। ਜਿੱਥੇ ਕੌੜਾ ਲੱਗਦਾ ਲੋਕਾਂ ਨੂੰ ਉੱਥੇ ਨਹੀਂ ਬੋਲਦਾ, ਜਿੱਥੇ ਗੁਰਮੁਖ ਬੈਠੇ ਹੁੰਦੇ ਨੇ ਸਾਰਿਆਂ ਨੂੰ ਮਿੱਠਾ ਲੱਗਦਾ ਉੱਥੇ ਬੋਲਦਾ,
ਠੀਕ ਹੈ, ਸਭਨਾ ਹੀ ਭਾਨਾ ਸਭ।
ਸਾਰਿਆਂ ਨੂੰ ਭਾ ਜਾਂਦਾ। ਇਹ ਧਿਆਨ ਨਾਲ ਬੋਲਦਾ, ਐਸਾ ਮਾਹੌਲ ਬਣਾ ਕੇ ਬੋਲਦਾ, ਐਸੇ ਬੰਦੇ ਇਕੱਠੇ ਕਰਕੇ ਇਕੱਤਰ ਕਰਕੇ ਬੋਲਦਾ ਜਿੱਥੇ ਸਾਰਿਆਂ ਨੂੰ ਉਹਦੀ ਗੱਲ ਭਾ ਜਾਵੇ, ਚੰਗੀ ਲੱਗੇ।
ਠੀਕ ਹੈ ਜੀ।
ਗੁਰਮੁਖਾਂ ਤੋਂ ਅੱਡ ਹੋ ਕੇ ਗੁਰਮੁਖ ਇੱਕ ਥਾਂ ਬੈਠ ਕੇ ਗੱਲ ਕਰਦੇ ਨੇ। ਕਹਿਣ ਦਾ ਮਤਲਬ ਇਹ ਹੈ, ਗੁਰਮੁਖ ਕਹਿੰਦੇ ਨੇ ਆਪਾਂ ਉਹ ਫਲਾਣੇ ਤੋਂ ਬਹਿ ਜਾਂਦੇ ਗੁਰਮੁਖਾਂ ਤੋਂ ਪਰੇ, ਇਹਨਾਂ ਨੂੰ ਨਹੀਂ ਇਹ ਗੱਲ ਫਿੱਟ ਆਪਾਂ ਆਪਸ ਵਿੱਚ ਹੀ ਕਰਦੇ। ਉਹ ਅੱਡ ਹੋ ਕੇ ਆਪਣੀ ਗੱਲ ਕਰਦੇ ਨੇ, ਸਾਰਿਆਂ ਨੂੰ ਚੰਗੀ ਲੱਗਦੀ ਹੈ।
ਠੀਕ ਹੈ ਜੀ। ਉਸਤਤ ਵਰਨ ਨ ਸਕੀਏ ਸਦ ਸਦ ਕੁਰਬਾਨਾ।
ਉਸਤਤ ਵਰਣ ਸਕੀਏ ਸਤ ਸਤ ਕੁਰਬਾਨ, ਉਹਦੀ ਉਸਤਤ ਤਾਂ ਵਰਣਨ ਨਹੀਂ ਕੀਤੀ ਜਾ ਸਕਦੀ। ਇਸੇ ਗੱਲ ਤੋਂ ਕੁਰਬਾਨ ਜਾਂਦੇ ਆ। ਇੱਡੀ ਵੱਡੀ ਉਸਤਤ ਹੈ ਕਿ ਵਰਣਨ ਤੋਂ ਪਰੇ ਹੈ। ਇਹ ਇੱਕ ਗੱਲ ਤੇ ਹੀ ਕੁਰਬਾਨ ਸੀ। ਵਾਕਿਆ ਹੀ ਸਾਬਤ ਸੂਰਤ ਦੀ ਉਸਤਤ ਉਸਤਤ ਵਰਣਨ ਤੋਂ ਪਰੇ ਹੈ।
ਠੀਕ।
ਐਸਾ ਸੁਭਾਅ ਕਿਸੇ ਦਾ ਨਹੀਂ ਹੈ ਜੈਸਾ ਉਹਦਾ।
ਹਾਂਜੀ, ਪਰਮੇਸ਼ਰ ਵਾਸਤੇ ਗੱਲ ਕਹੀ ਹੈ ਜੀ।
ਗੁਰਮੁਖ ਔਰ ਪਰਮੇਸ਼ਰ ਇੱਕੋ ਹੀ ਹੁੰਦਾ, ਗੁਰਮੁਖ ਔਰ ਪਰਮੇਸ਼ਰ ਦਾ ਸੁਭਾਅ ਇੱਕੋ ਹੀ ਹੁੰਦਾ।
ਠੀਕ ਹੈ ਜੀ, ਇੱਥੇ ਉੱਨੀਵੀਂ ਪੌੜੀ ਸਮਾਪਤੀ ਹੈ ਜੀ।